ਅੰਮ੍ਰਿਤਸਰ ਦੇ Walled City ਦੇ ਅੰਦਰ ਮੀਟ, ਸ਼ਰਾਬ ਅਤੇ ਟੋਬਾਕੂ ਦੀਆਂ ਦੁਕਾਨਾਂ ਤੇ ਸਖਤ ਕਾਰਵਾਈ ਦੀ ਸ਼ੁਰੂਆਤ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਸਰ ਦੀ Walled City ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਤੋਂ ਬਾਅਦ ਹੁਣ Walled City ਦੇ ਅੰਦਰ ਮੀਟ, ਸ਼ਰਾਬ ਅਤੇ ਟੋਬਾਕੂ ਦੀਆਂ ਦੁਕਾਨਾਂ ਤੇ ਸਖਤ ਕਾਰਵਾਈ ਦੀ ਸ਼ੁਰੂਆਤ ਹੋ ਚੁੱਕੀ ਹੈ। Walled City ਦੇ ਅੰਦਰੋਂ ਸਾਰੀਆਂ ਹੀ ਮੀਟ, ਸ਼ਰਾਬ ਅਤੇ ਟੋਬਾਕੂ ਦੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਦੀ ਕਾਰਵਾਈ ਜੋ ਹੈ ਉਸ ਦੀ ਸ਼ੁਰੂਆਤ ਕੀਤੀ ਗਈ ਹੈ। ਨਗਰ ਨਿਗਮ, ਪੁਲਿਸ ਅਤੇ ਸਿਹਤ ਵਿਭਾਗ ਦੇ ਵੱਲੋਂ ਰਲ ਕੇ ਇੱਕ ਟੀਮਾਂ ਬਣਾਈਆਂ ਗਈਆਂ ਨੇ, ਜਿਸ ਦੇ ਹੁਣ Walled City ਦੇ ਅੰਦਰ ਇੱਕ ਸਰਵੇ ਜੋ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਸਰਵੇ ਦੇ ਅੰਦਰ ਇਹ ਪੂਰਾ ਡੇਟਾ ਇਕੱਠਾ ਕੀਤਾ ਜਾਏਗਾ ਕਿ ਅੰਮ੍ਰਿਤਸਰ ਦੀ Walled City ਦੇ ਅੰਦਰ ਕਿੰਨੀਆਂ ਮੀਟ, ਸ਼ਰਾਬ ਅਤੇ ਤੰਬਾਕੂ ਦੀਆਂ ਦੁਕਾਨਾਂ ਨੇ ਤੇ ਜੇਕਰ ਇਹ ਦੁਕਾਨਾਂ ਜਲਦ ਤੋਂ ਜਲਦ ਬੰਦ ਨਾ ਹੋਈਆਂ ਤੇ ਉਹਨਾਂ ਦੇ ਚਲਾਨ ਵੀ ਕੱਟੇ ਜਾਣਗੇ। ਦੱਸ ਦਈਏ ਕਿ ਇਹ ਕਾਰਵਾਈ ਹੁਣ ਸ਼ੁਰੂਆਤ ਜਿਹੜੀ ਹੈ ਉਸ ਦੀ ਹੋ ਚੁੱਕੀ ਹੈ ਤੇ Walled City ਦੇ ਅੰਦਰ ਕਿਸੇ ਵੀ ਸ਼ਰਾਬ ਅਤੇ ਮੀਟ ਜਾਂ ਫਿਰ ਕੋਈ ਵੀ ਤੰਬਾਕੂ, ਜਿੱਥੇ ਸਿਗਰਟ, ਬੀੜੀ, ਪਾਨ ਵਗੈਰਾ ਵੇਚੇ ਜਾਂਦੇ ਨੇ, ਉਹ ਦੁਕਾਨ ਕੋਈ ਵੀ ਨਹੀਂ ਚੱਲੇਗੀ, ਕਿਉਂਕਿ ਜਦੋਂ ਦਾ ਪੰਜਾਬ ਸਰਕਾਰ ਦੇ ਵੱਲੋਂ Walled City ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈ, ਉਸ ਤੋਂ ਬਾਅਦ ਆਦੇਸ਼ ਜਾਰੀ ਕੀਤੇ ਗਏ ਨੇ ਕਿ Walled City ਦੇ ਅੰਦਰ ਕਿਸੇ ਵੀ ਤਰ੍ਹਾਂ ਦੇ ਇਸ ਤਰ੍ਹਾਂ ਦੀਆਂ ਦੁਕਾਨਾਂ ਨਹੀਂ ਚਲਾਈਆਂ ਜਾਣਗੀਆਂ। ਧਾਰਮਿਕ ਮਰਿਆਦਾ ਨੂੰ ਮੁੱਖ ਰੱਖਦੇ ਹੋਏ Walled City ਦੇ ਅੰਦਰੋਂ ਇਹ ਸਾਰੀਆਂ ਦੁਕਾਨਾਂ ਜੋ ਨੇ ਬੰਦ ਕੀਤੀਆਂ ਜਾਣਗੀਆਂ। ਤਾਂ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੀ Walled City ਦੇ ਅੰਦਰ 12 ਗੇਟਾਂ ਦੇ ਅੰਦਰ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਅਜਿਹੀਆਂ ਦੁਕਾਨਾਂ ਨੇ ਜਿੱਥੇ ਮੀਟ, ਸ਼ਰਾਬ ਅਤੇ ਤੰਬਾਕੂ ਵੇਚੇ ਜਾਂਦੇ ਨੇ, ਤਾਂ ਇਹਨਾਂ ਨੂੰ ਬੰਦ ਕਰਵਾਉਣ ਦੀ ਜੋ ਕਾਰਵਾਈ ਹੈ ਹੁਣ ਉਹ ਸ਼ੁਰੂ ਕੀਤੀ ਗਈ ਹੈ। ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੀ Walled City ਦੇ ਅੰਦਰ 12 ਗੇਟਾਂ ਦੇ ਅੰਦਰ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਅਜਿਹੀਆਂ ਦੁਕਾਨਾਂ ਨੇ ਜਿੱਥੇ ਮੀਟ, ਸ਼ਰਾਬ ਅਤੇ ਤੰਬਾਕੂ ਵੇਚੇ ਜਾਂਦੇ ਨੇ, ਤਾਂ ਇਹਨਾਂ ਨੂੰ ਬੰਦ ਕਰਵਾਉਣ ਦੀ ਜੋ ਕਾਰਵਾਈ ਹੈ ਹੁਣ ਉਹ ਸ਼ੁਰੂ ਕੀਤੀ ਗਈ ਹੈ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਸਿਹਤ ਵਿਭਾਗ ਦੀਆਂ ਟੀਮਾਂ ਜੋ ਨੇ ਤਾਇਨਾਤ ਕੀਤੀਆਂ ਗਈਆਂ ਨੇ, ਟੀਮਾਂ ਗਠਿਤ ਕੀਤੀਆਂ ਗਈਆਂ ਨੇ ਇਸ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਉਣ ਲਈ। ਇਸ ਦੇ ਨਾਲ ਹੀ ਨਗਰ ਨਿਗਮ ਦੇ ਵੱਲੋਂ, ਪੁਲਿਸ ਦੇ ਵੱਲੋਂ ਪੂਰਾ ਸਾਥ ਦਿੱਤਾ ਜਾਵੇਗਾ ਤੇ ਜਿੱਥੇ ਕਿਤੇ ਵੀ ਇਹ ਦੁਕਾਨਾਂ ਪਾਈਆਂ ਜਾਣਗੀਆਂ ਉੱਥੇ ਚਲਾਨ ਕੱਟੇ ਜਾਣਗੇ ਜਾਂ ਫਿਰ ਇਹਨਾਂ ਨੂੰ ਪੂਰੇ ਤੌਰ ਤੇ ਜੋ ਹੈ ਉਹ ਬੰਦ ਕਰਵਾਇਆ ਜਾਵੇਗਾ। ਤੇ ਕਾਰਵਾਈ ਜੋ ਹੈ, ਸਰਵੇ ਜੋ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਹੁਣ ਇਸ ਸਰਵੇ ਦੇ ਵਿੱਚ ਇਹ ਦੇਖਿਆ ਜਾਵੇਗਾ ਕਿ ਸਭ ਤੋਂ ਪਹਿਲਾਂ Walled City ਦੇ ਅੰਦਰ ਦੁਕਾਨਾਂ ਕਿੰਨੀਆਂ ਆਉਂਦੀਆਂ ਨੇ, ਕਿਉਂਕਿ ਲਗਭਗ 2000 ਦੇ ਕਰੀਬ ਜੋ ਦੁਕਾਨਾਂ ਨੇ Walled City ਦੇ ਅੰਦਰ ਪਾਈਆਂ ਜਾ ਰਹੀਆਂ ਨੇ। ਲੇਕਿਨ ਸਰਵੇ ਤੋਂ ਬਾਅਦ ਪੂਰਾ ਡੇਟਾ ਜੋ ਆਏਗਾ ਉਹੀ ਦੱਸੇਗਾ ਕਿ ਕਿੰਨੀ ਗਿਣਤੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਦੇ ਹਾਲ ਗੇਟ ਦੇ ਅੰਦਰ ਫਿਸ਼ ਮਾਰਕੀਟ ਵੀ ਆਉਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਮੀਟ ਸ਼ਰਾਬ ਦੀਆਂ ਦੁਕਾਨਾਂ ਨੇ। ਕਿ ਇਹ ਜੋ ਸ਼ਰਾਬ ਦੀਆਂ ਦੁਕਾਨਾਂ ਨੇ ਕਿਸੇ ਹੋਟਲ ਨੂੰ ਸ਼ਰਾਬ ਜੋ ਹੈ ਵੇਚ ਤੇ ਨਹੀਂ ਰਹੀਆਂ? ਹੋਟਲਾਂ ਦੇ ਵਿੱਚ ਕਿਸ ਤਰ੍ਹਾਂ ਸ਼ਰਾਬਾਂ ਪਹੁੰਚਦੀਆਂ ਨੇ? ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਦੀ Walled City ਦੇ ਅੰਦਰ ਸ਼੍ਰੀ ਦਰਬਾਰ ਸਾਹਿਬ ਦੇ ਕੋਲੋਂ ਹੀ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿੱਥੇ ਹੋਟਲਾਂ ਦੇ ਵਿੱਚ ਸ਼ਰੇਆਮ ਜੋ ਹੈ ਸ਼ਰਾਬ ਜੋ ਹੈ ਉਹ ਪਰੋਸੀ ਜਾਂਦੀ ਹੈ। ਤਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਧਾਰਮਿਕ ਮਰਿਆਦਾ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਪਵਿੱਤਰ ਸ਼ਹਿਰ ਦਾ ਦਰਜਾ ਦੇਣ ਤੋਂ ਬਾਅਦ ਇਹ ਕਿਹਾ ਗਿਆ ਕਿ ਹੁਣ Walled City ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਨਸ਼ੇ ਦੇ ਸੇਵਨ ਵਾਲੀਆਂ ਚੀਜ਼ਾਂ ਦੀ ਜੋ ਵਿਕਰੀ ਹੈ, ਉਹ ਨਹੀਂ ਹੋਵੇਗੀ। ਤਾਂ ਸ਼ਰਾਬ, ਮੀਟ, ਤੰਬਾਕੂ ਜੇਕਰ ਕਿਸੇ ਵੀ ਜਗ੍ਹਾ ਤੇ ਵੇਚਿਆ ਜਾ ਰਿਹਾ ਹੈ ਤਾਂ ਉਸ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਜਾਵੇਗੀ। ਤਾਂ ਇਸ ਪਾਬੰਦੀ ਨੂੰ ਹੀ ਹੁਣ ਜੋ ਹੈ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਪਾਬੰਦੀ ਕਿਸ ਤਰ੍ਹਾਂ ਪੂਰੀ ਤਰ੍ਹਾਂ ਲਗਾਈ ਜਾਣੀ ਹੈ, ਤਾਂ ਸਭ ਤੋਂ ਪਹਿਲਾਂ ਸਰਵੇ ਜੋ ਹੈ Walled City ਦੇ ਅੰਦਰ ਸ਼ੁਰੂ ਕੀਤਾ ਜਾਵੇਗਾ। ਦੇਖਿਆ ਜਾਵੇਗਾ ਕਿ ਕਿੰਨੀਆਂ ਦੁਕਾਨਾਂ ਨੇ, ਕਿਸ ਤਰ੍ਹਾਂ ਇਹਨਾਂ ਨੂੰ ਬੰਦ ਕਰਵਾਉਣਾ ਹੈ ਪੂਰਨ ਰੂਪ ਦੇ ਵਿੱਚ। ਜੇਕਰ ਕੋਈ ਫਿਰ ਵੀ ਕਹਿਣ ਤੇ, ਨਗਰ ਨਿਗਮ ਦੇ ਕਹਿਣ ਤੇ, ਸਿਹਤ ਵਿਭਾਗ ਦੀਆਂ ਟੀਮਾਂ ਦੇ ਕਹਿਣ ਤੇ ਇਹ ਦੁਕਾਨਾਂ ਨਹੀਂ ਬੰਦ ਕਰਦਾ, ਤਾਂ ਉਸ ਦੇ ਚਲਾਨ ਕੱਟੇ ਜਾਣਗੇ ਤੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ ਹੈ, ਜੁਰਮਾਨਾ ਹੋ ਸਕਦਾ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਦੂਜੇ ਪਾਸੇ ਜੋ ਇਹ ਸਮਾਨ ਵੇਚਦੇ ਨੇ, ਮੀਟ ਸ਼ਰਾਬ ਦੀਆਂ ਦੁਕਾਨਾਂ ਚਲਾਉਂਦੇ ਨੇ, ਉਹਨਾਂ ਮਾਲਕਾਂ ਦਾ ਕਹਿਣਾ ਹੈ ਕਿ ਅਸੀਂ 50-50 ਸਾਲ ਤੋਂ ਇਹ ਕੰਮ ਕਰ ਰਹੇ ਹਾਂ, ਕਿਉਂਕਿ ਫਿਸ਼ ਮਾਰਕੀਟ ਵੀ ਹਾਲਗੇਟ ਦੇ ਅੰਦਰ ਆਉਂਦੀ ਹੈ, ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਅਸੀਂ 50 ਸਾਲ ਤੋਂ ਇਹ ਕੰਮ ਕਰ ਰਹੇ ਹਾਂ, ਜੇਕਰ ਸਾਡੇ ਕੰਮ ਬੰਦ ਕਰਾ ਦਿੱਤੇ ਜਾਣਗੇ ਤਾਂ ਸਾਡਾ ਕੀ ਬਣੇਗਾ, ਅਸੀਂ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕਰਾਂਗੇ? ਤਾਂ ਇਹ ਵੀ ਕਿਹਾ ਗਿਆ ਹੈ ਕਿ ਇਹ ਦੁਕਾਨਾਂ ਜੋ ਨੇ ਸ਼ਿਫਟ ਜੋ ਨੇ ਪੁਰਾਣਾ ਸਬਜ਼ੀ ਮੰਡੀ ਦੇ ਵਿੱਚ ਕੀਤੀਆਂ ਜਾਣਗੀਆਂ। ਜੋ ਦੁਕਾਨਾਂ ਬੰਦ ਕਰਾਈਆਂ ਜਾਣਗੀਆਂ, ਉਹਨਾਂ ਨੂੰ ਉੱਥੇ ਸ਼ਿਫਟ ਕੀਤਾ ਜਾਏਗਾ, ਕਿਉਂਕਿ ਬਹੁਤ ਸਾਰੀਆਂ ਫਿਸ਼ ਮਾਰਕੀਟ ਦੇਖਿਆ ਜਾਵੇ, ਮੀਟ ਦੀਆਂ ਦੁਕਾਨਾਂ, ਸ਼ਰਾਬ ਦੀਆਂ ਦੁਕਾਨਾਂ ਇਸ Walled City ਦੇ ਅੰਦਰ ਆਉਂਦੀਆਂ ਨੇ। ਇੱਥੋਂ ਤੱਕ ਕਿ ਜੇਕਰ ਸਿਗਰਟ, ਬੀੜੀ, ਪਾਨ ਦੀ ਗੱਲ ਕੀਤੀ ਜਾਵੇ, ਤੰਬਾਕੂ ਦੀ ਗੱਲ ਕੀਤੀ ਜਾਵੇ, ਤਾਂ ਇੱਥੋਂ ਅੰਮ੍ਰਿਤਸਰ ਦੀ Walled City ਦੇ ਅੰਦਰ ਅਜਿਹੇ ਬਹੁਤ ਸਾਰੇ ਗੋਡਾਊਨਸ ਨੇ, ਗੋਡਾਊਨਸ ਬਣੇ ਹੋਏ ਨੇ ਤੰਬਾਕੂ, ਬੀੜੀ, ਪਾਨ ਦੇ, ਜਿੱਥੋਂ ਅੱਗੇ ਜੋ ਹੈ ਇਹ ਮਾਲ ਜੋ ਹੈ ਸਪਲਾਈ ਕੀਤਾ ਜਾਂਦਾ ਹੈ। ਤੇ ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਹੁਣ ਪੰਜਾਬ ਸਰਕਾਰ ਦੇ ਵੱਲੋਂ ਸਖਤ ਕਾਰਵਾਈ ਦੀ ਸ਼ੁਰੂਆਤ ਜੋ ਹੈ ਕੀਤੀ ਗਈ ਹੈ। ਤਾਂ ਇਸ ਦੇ ਵਿੱਚ ਅੰਮ੍ਰਿਤਸਰ ਪੁਲਿਸ, ਸਿਹਤ ਵਿਭਾਗ, ਨਗਰ ਨਿਗਮ ਜੋ ਹੈ ਪੂਰੀ ਤਰ੍ਹਾਂ ਜੋ ਹੈ ਚੁਕੰਨ ਹੈ, ਐਕਸ਼ਨ ਦੇ ਵਿੱਚ ਹੈ ਤੇ ਇਸ ਦੇ ਨਾਲ ਹੀ ਸਰਵੇ ਦੀ ਸ਼ੁਰੂਆਤ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ। ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ ਨਗਰ ਨਿਗਮ ਦੇ ਵੱਲੋਂ ਵੀ। ਤਾਂ ਕਿਹਾ ਗਿਆ ਹੈ ਕਿ ਜੇਕਰ ਹੁਣ ਕੋਈ ਵੀ Walled City ਦੇ ਅੰਦਰ ਇਸ ਤਰ੍ਹਾਂ ਦੇ ਚੀਜ਼ਾਂ ਵੇਚ ਰਿਹਾ ਹੈ, ਤੰਬਾਕੂ ਵੇਚ ਰਿਹਾ ਹੈ, ਬੀੜੀ, ਪਾਨ, ਸਿਗਰਟ ਵੇਚ ਰਿਹਾ ਹੈ, ਮੀਟ ਦੀਆਂ ਦੁਕਾਨਾਂ ਚਲਾਈਆਂ ਜਾ ਰਹੀਆਂ ਨੇ, ਜਾਂ ਫਿਰ ਕਿਤੇ ਵੀ ਸ਼ਰਾਬ ਦੇ ਠੇਕੇ Walled City ਦੇ ਅੰਦਰ 12 ਗੇਟਾਂ ਦੇ ਅੰਦਰ, ਅੰਮ੍ਰਿਤਸਰ ਦੇ ਜੋ ਅੰਦਰੂਨ ਇਲਾਕੇ ਦੇ 12 ਗੇਟ ਆਉਂਦੇ ਨੇ ਇਤਿਹਾਸਿਕ, ਉਹਨਾਂ ਦੇ ਅੰਦਰ ਜੇਕਰ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਵੇਚ ਰਿਹਾ ਹੈ ਤਾਂ ਉਸ ਤੇ ਸਖਤ ਤੋਂ ਸਖਤ ਕਾਰਵਾਈ ਦੀ ਜੋ ਹੈ ਸ਼ੁਰੂਆਤ ਕਰ ਦਿੱਤੀ ਗਈ ਹੈ। ਡਾਟਾ ਜੋ ਹੈ ਕਲੈਕਟ ਕੀਤਾ ਜਾ ਰਿਹਾ ਹੈ, ਦੇਖਿਆ ਜਾ ਰਿਹਾ ਕਿ ਕਿੰਨੀਆਂ ਦੁਕਾਨਾਂ Walled City ਦੇ ਅੰਦਰ ਪਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਜੇਕਰ ਕੋਈ ਵੀ ਹੁਣ ਤੁਸੀਂ ਵੀ Walled City ਦੇ ਅੰਦਰ ਇਸ ਤਰ੍ਹਾਂ ਦੀਆਂ ਦੁਕਾਨਾਂ ਚਲਾ ਰਹੇ ਹੋ ਤਾਂ ਆਪਣੀਆਂ ਦੁਕਾਨਾਂ ਜੋ ਨੇ ਉਹਨਾਂ ਨੂੰ ਹੋਰ ਕਿਤੇ ਜਿੱਥੇ ਤੁਹਾਨੂੰ ਅਲਾਟ ਕੀਤੇ ਗਏ ਨੇ ਹੋਰ ਜਗ੍ਹਾ, ਉੱਥੇ ਤੁਸੀਂ ਆਪਣੀ ਦੁਕਾਨ ਸ਼ਿਫਟ ਕਰ ਸਕਦੇ ਹੋ, ਜਾਂ ਫਿਰ ਹੋਰ ਜਾਣਕਾਰੀ ਦੇ ਲਈ ਨਗਰ ਨਿਗਮ, ਪੁਲਿਸ ਦੇ ਨਾਲ ਸੰਪਰਕ ਕਰ ਸਕਦੇ ਹੋ।